ਇੱਕ ਜਨਾਨੀ ਜਾ ਰਹੀ ਹੈ ਲੇਡੀਜ਼, ਕੋਈ ਮਹੱਲੇ ਪਿਛਲੇ ਮਹੱਲੇ ਦੀ ਬੈਕ ਸਾਈਡ ਤੇ, ਉਹ ਤੇ ਉਹ ਜਨਾਨੀ ਲੱਗੀ ਡਿੱਗ ਉਹ ਡਿੱਗ ਗਈ। ਉਹ ਰੌਲਾ ਪਾਇਆ ਉਹਨੇ ਕਿ ਮੇਰੀ ਬਾਲੀਆਂ, ਮੇਰੀ ਬਾਲੀਆਂ। ਉਹ ਸ਼ਾਹ ਕੋਲ ਸਰ ਪੀਰ ਸਾਇਲੈਂਸ ਸਭ ਉੱਥੇ ਹੈਗੀ ਆ। ਮਤਲਬ ਤੁਸੀਂ ਕੋਈ ਬੰਦਾ ਵੀ ਮਾਰ ਦੋ ਨਾ ਤੇ ਬਾਹਰ ਨਹੀਂ ਕਿਸੇ ਨੇ ਆਣਾ।
ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਘਟਣ ਦੀ ਬਜਾਏ ਵੱਧ ਰਹੀਆਂ ਨੇ। ਇੱਕ ਔਰਤ ਨੂੰ ਜਿਹੜੀ ਕਿ ਗਲੀ ਦੇ ਵਿੱਚੋਂ ਆ ਰਹੀ ਸੀ ਔਰ ਕਿਸ ਤਰ੍ਹਾਂ ਇੱਕ ਨੌਜਵਾਨ ਦੀ ਉਹ ਸ਼ਿਕਾਰ ਬਣੀ ਔਰ ਗਲ ਦੇ ਵਿੱਚ, ਕੰਨਾਂ ਵਿੱਚ ਪਾਈਆਂ ਹੋਈਆਂ ਵਾਲੀਆਂ ਜਿਹੜੀਆਂ ਸੀ, ਉਹ ਕਿਸ ਤਰ੍ਹਾਂ ਧੂ ਕੇ ਲੈ ਗਿਆ। ਮੈਂ ਪੂਰੀ ਖਬਰ ਜਿਹੜੀ ਪਠਾਨਕੋਟ ਤੋਂ ਆਈ ਹੈ, ਉਹ ਦੱਸਣ ਦੀ ਕੋਸ਼ਿਸ਼ ਕਰਾਂਗਾ। ਤੁਸੀਂ ਵੇਖ ਰਹੇ ਹੋ POSU-NAMA ਚੈਨਲ, ਮੈਂ ਤੁਹਾਡਾ ਦੋਸਤ ਸੋਮ ਸਹੋਤਾ। ਦੋਸਤੋ, ਅਕਸਰ ਆਪਾਂ ਕੀ ਵੇਖਦੇ ਹਾਂ ਕਿ ਰਸਤੇ ਜਾਂਦੇ ਕਈ ਲੋਕ ਜਿਹੜੇ ਨੇ, ਬਜ਼ੁਰਗ ਖਾਸ ਕਰਕੇ, ਔਰ ਬਜ਼ੁਰਗ ਜਦੋਂ ਸੜਕ ਤੇ ਤੁਰੇ ਜਾਂਦੇ ਨੇ, ਉਹ ਆਪਣੀ ਮਸਤੀ ਦੇ ਨਾਲ ਤੁਰਦੇ ਨੇ। ਉਹਨਾਂ ਨੂੰ ਕੋਈ ਪਤਾ ਨਹੀਂ ਕਿ ਅੱਗੇ ਕੌਣ ਹੋ ਆ ਜਾ ਰਿਹਾ, ਪਿੱਛੇ ਕੌਣ ਆ ਰਿਹਾ, ਕਿਸੇ ਨੂੰ ਕੁਝ ਵੀ ਪਤਾ ਨਹੀਂ। ਜਿਹੜੀ ਤਸਵੀਰ ਇਸ ਸਮੇਂ ਤੁਸੀਂ ਟੀਵੀ ਸਕਰੀਨ ਤੇ ਵੇਖ ਰਹੇ ਹੋ, ਇਹ ਸੀਸੀ ਕੈਮਰੇ ਦੀ ਫੁਟੇਜ ਹੈ। ਤੁਸੀਂ ਦੇਖ ਰਹੇ ਹੋ ਕਿ ਇੱਕ ਬਜ਼ੁਰਗ ਔਰਤ ਜਿਹੜੀ ਹੈ ਚੁੱਪਚਾਪ ਆਪਣੇ ਆਪਣੀ ਸਾਈਡ ਤੇ ਚੱਲਦੀ ਆ ਰਹੀ ਹੈ ਔਰ ਪਿੱਛੇ ਇੱਕ ਨੌਜਵਾਨ ਹੈ। ਉਸ ਬਜ਼ੁਰਗ ਔਰਤ ਨੂੰ ਪਤਾ ਨਹੀਂ ਹੈ ਕਿ ਨੌਜਵਾਨ ਮੇਰੇ ਪਿੱਛੇ ਆ ਗਿਆ, ਲੇਕਿਨ ਦੋਸਤੋ, ਜਦੋਂ ਥੋੜਾ ਜਿਹਾ ਉਹ ਨੌਜਵਾਨ ਕੋਲ ਆਇਆ ਤੇ ਕੰਨਾਂ ਵਿੱਚ ਪਾਈਆਂ ਹੋਈਆਂ ਵਾਲੀਆਂ ਨੂੰ ਝੜੱਪ ਦੇ ਨਾਲ ਜਿਹੜਾ ਧੂ ਲਿਆ ਔਰ ਬਜ਼ੁਰਗ ਮਾਤਾ ਜਿਹੜੀ ਉਹ ਸੜਕ ਦੇ ਵਿੱਚ ਹੀ ਗਿਰ ਗਈ। ਇਹ ਸਾਰਾ ਜਿਹੜੀ ਕਹਿ ਸਕਦੇ ਵਾਕਿਆ ਹੈ, ਸਾਰੀ ਵਾਰਦਾਤ ਜਿਹੜੀ ਹੈ ਉਹ ਸੀਸੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ। ਔਰ ਪੂਰੀ ਵਾਰਦਾਤ ਨੂੰ ਮੱਦੇਨਜ਼ਰ ਰੱਖਦਿਆਂ ਜਦੋਂ ਉਹ ਵਿੱਚ ਸੜਕ ਦੇ ਐ ਨੂੰ ਗਿਰੀ ਹੋਈ ਸੀ ਤਾਂ ਇੱਕ ਲੜਕਾ ਵੀ ਮੋਟਰਸਾਈਕਲ ਤੇ ਆਇਆ, ਲੇਕਿਨ ਉਹ ਵਾਪਸ ਵੀ ਗਿਆ, ਲੇਕਿਨ ਉਹ ਦੁਬਾਰਾ ਵਾਪਸ ਨਹੀਂ ਆਇਆ। ਉਸ ਤੋਂ ਬਾਅਦ ਇਹ ਸ਼ੋਰ ਸ਼ਰਾਬਾ ਸੁਣ ਕੇ, ਮਾਤਾ ਦੀ ਰੋਣ ਦੀ ਆਵਾਜ਼ ਸੁਣ ਕੇ ਘਰ ਦੇ ਵਿੱਚੋਂ ਇੱਕ ਵੀਰ ਨਿਕਲਿਆ। ਉਹ ਉਸਨੇ ਵੀ ਮਾਤਾ ਦੇ ਕੋਲ ਜਾਣ ਦੀ ਕੋਸ਼ਿਸ਼ ਕੀਤੀ, ਹੋਰ ਆਲੇ ਦੁਆਲੋਂ ਵੀ ਲੋਕ ਕਾਫੀ ਜਿਹੜੇ ਜੁਟ ਗਏ। ਲੇਕਿਨ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਇਹਨਾਂ ਸਾਰਿਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਰੋਕਿਆ ਜਾਵੇ, ਇਸ ਤੇ ਕੰਟਰੋਲ ਕੀਤਾ ਜਾਵੇ। ਸੀਸੀ ਕੈਮਰੇ ਤਾਂ ਅੱਜਕੱਲ ਤੁਹਾਨੂੰ ਪਤਾ ਹਰ ਜਗ੍ਹਾ ਲੱਗੇ ਹੋਏ ਨੇ, ਸਾਡੀ ਛੋਟੀ ਤੋਂ ਛੋਟੀ ਹਰਕਤ ਵੀ ਜਿਹੜੀ ਹੈ ਉਹ ਸੀਸੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਲੇਕਿਨ ਇਸ ਪੂਰੀ ਘਟਨਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਥਾਨੀ ਜਿਹੜੇ ਲੋਕ ਹੈ ਉੱਥੇ ਦੇ, ਉਹਨਾਂ ਨੇ ਪ੍ਰਸ਼ਾਸਨ ਤੋਂ ਕੀ ਮੰਗ ਕੀਤੀ ਹੈ ਔਰ ਇਸ ਪੂਰੀ ਖਬਰ ਨੂੰ ਪਠਾਨਕੋਟ ਤੋਂ ਦੀਪਕ ਮਨੀ ਜੀ ਨੇ ਸਾਨੂੰ ਭੇਜਿਆ ਹੈ ਔਰ ਉਹ ਸਥਾਨੀ ਲੋਕਾਂ ਵੱਲੋਂ ਕਿਸ ਤਰ੍ਹਾਂ ਦੀ ਮੰਗ ਕੀਤੀ ਗਈ ਹੈ, ਆਓ ਮਾਰਦੇ ਹਾਂ ਉਹਨਾਂ ਦੀ ਵੀਡੀਓ ਤੇ ਇੱਕ ਨਜ਼ਰ।
क्या आंटी?
ਵਾਲੀ ਹੋ ਗਿਆ।
ਕਿੱਧਰ ਨੂੰ ਗਿਆ?
ਹੁਣੇ ਗਿਆ ਜਿਹੜਾ ਮੁੰਡਾ ਬਾਈਕ ਤੇ।
ਆਓ ਪਾਣੀ ਪੀ ਲਓ ਥੋੜਾ। ਇਧਰ ਆਓ, ਇਧਰ ਆਓ, ਇਧਰ ਆਓ। ਆਓ ਪਾਣੀ।
ਇੱਕ ਮਿੰਟ।
ਹਾਂਜੀ ਹਾਂਜੀ।
ਆਓ ਆਇਓ ਇੱਧਰ, ਕੀ ਗੱਲ ਹੋ ਗਈ ਹੈ?
ਵਾਲੀਆਂ ਖੋਹ ਕੇ ਲੈ ਗਿਆ ਬੰਦਾ ਜੀ।
ਹੈਂ?
ਵਾਲੀਆਂ।
ਵਾਲੀਆਂ ਖੋਹ ਕੇ ਲੈ ਗਿਆ?
ਹਾਂਜੀ।
ਗਲੀ ਚੋਂ?
ਹਾਂ, ਇੱਧਰ ਗਿਆ ਕਹਿੰਦੇ।
ਉਹ ਇੱਕ ਮੋਟਰਸਾਈਕਲ ਤੇ ਨਹੀਂ ਗਿਆ?
ਹਾਂਜੀ ਹਾਂਜੀ।
ਉਹਨੇ ਮੋਟਰਸਾਈਕਲ ਤੇ ਵੀ ਮੁੜਿਆ।
ਹਾਂਜੀ ਹਾਂਜੀ।
ਮੁੜਿਆ ਨਾ ਮੇਰੇ ਇੱਧਰ ਮੁੰਡਾ ਸੀ, ਇੱਧਰ ਗਿਆ। ਉਹ ਤਾਂ ਨਿਕਲ ਗਿਆ। ਮੋਟਰਸਾਈਕਲ ਤੇ ਆਈ ਇੱਧਰ ਨੂੰ, ਮੁੱਛਾਂ ਜੀ ਵਾਲਾ ਇੱਧਰ ਨੂੰ ਗਿਆ। ਚਲੋ ਆਓ ਬੈਠੋ, ਆਓ ਇੱਥੇ ਸੰਗਤ ਹੀ ਆ ਜੀ। ਆ ਆ ਜਾਓ, ਬੈਠੋ, ਤੁਹਾਨੂੰ ਗੱਲ ਆ ਜਾਓ, ਆਓ ਬੈਠੋ। ਕੋਈ ਗੱਲ ਨਹੀਂ, ਹੁਣ ਕੀ ਗੱਲ ਹੈਂ?
ਨਹੀਂ, ਹੱਥ ਨਕਲੀ ਹੀ ਆ। ਮੇਰੇ ਸੱਟ ਲੱਗੀ।
ਸੱਟ ਲੱਗੀ? ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਆਓ ਬੈਠੋ ਜੀ, ਪਿੱਛੇ ਬੜਾ ਪਿੱਛੇ ਬੜਾ ਬੈਠੋ। ਇਹ ਗਲੀ ਦੇ ਵਿੱਚ।
ਮੈਂ ਦੇਖ ਲੈਣਾ, ਕੈਮਰਾ ਲੱਗਿਆ ਹੋਇਆ।
ਹੈਂ?
ਕੈਮਰਾ ਲੱਗਿਆ ਨਾ, ਮੈਂ ਦੇਖ।
ਇੱਥੇ ਨਾ ਲਾਗੇ ਨਾ ਇਹ ਹੁਣੇ ਯਾਰ ਮੈਂ ਬਾਈਕ ਤੇ ਦੇਖਿਆ ਮੁੱਛਾਂ ਜੀ ਵਾਲਾ ਨਾ, ਨਹੀਂ ਅੱਛਾ।
ਨਹੀਂ ਨਹੀਂ
ਲੱਭਾ ਹੀ ਨਹੀਂ ਹੁਣੇ ਮੈਂ
ਇਹ ਨਹੀਂ ਲੱਭਾ।
ਨਹੀਂ ਲੱਭਿਆ।
ਮੈਂ ਤੇ ਇੱਥੋਂ ਲੱਭਾ ਹੀ ਨਹੀਂ।
ਮੋਟਰਸਾਈਕਲ ਤੇ ਹੀ?
ਪੈਦਲ ਹੀ ਤੁਰਿਆ।
ਅਰੇ ਪੈਦਲ ਹੀ ਮੁੰਡਾ?
ਹਾਂਜੀ, ਉਹ ਕਾਲੀ ਕਮੀਜ਼ ਵਾਲਾ ਨਹੀਂ।
ਹੈਂ? ਆਜੋ ਮੈਂ ਆਪੇ ਆ ਗਿਆ।
ਹਾਂ ਤੇ
ਨਹੀਂ ਫਿਰ ਕੋਈ ਨਾ ਫੜ ਬਚਾ ਦੇਣਾ ਫੜ ਕੇ।
ਇਹ
ਉਹ ਕਾਲੀ ਕਮੀਜ਼।
ਹਾਂਜੀ ਭਾਈ, ਇਹ ਤੁਹਾਡੇ ਰਹਿਣ ਵਾਲੇ, ਕੀ ਗੱਲਬਾਤ ਹੋਈ ਅੱਜ?
ਸਰ, ਆਈ ਮੈਂ ਸ਼ਾਹ ਕਲੋਨੀ ਦਾ ਰਹਿਣ ਵਾਲਾ ਵਾਂ। ਸਵੇਰੇ ਇੱਕ ਬਜ਼ੁਰਗ ਲੇਡੀ ਸੈਰ ਤੇ ਆ ਰਹੀ, ਆਪਣੇ ਘਰ ਜਾ ਰਹੀ ਸੀ। ਸੋ ਇੱਕ ਸ਼ਖਸ ਕੋਈ ਪੱਚੀ ਛੱਬੀ ਸਾਲ ਦਾ ਨੌਜਵਾਨ ਹੈ, ਉਹਨੇ ਪਿੱਛੋਂ ਆ ਕੇ ਉਹਦੀ ਵਾਲਿਆਂ ਨੂੰ ਝੜਪਾ ਮਾਰ ਕੇ ਤੇ ਨਿਕਲ ਗਿਆ। ਇਨ ਬਿਟਵੀਨ ਜਿਹੜੀ ਲੇਡੀ ਸੀ, ਉਹ ਥੱਲੇ ਡਿੱਗ ਪਈ ਔਰ ਉਹਨਾਂ ਦੀ ਸਾਰੀ ਖਰੋਚ ਆਈ ਉਹਦੇ ਬਾਂਹ ਤੇ। ਤੇ ਉਹ ਉਹ ਥੋੜੀ ਕੁ ਦੇਰ ਬਾਅਦ ਇੱਕ ਮੋਟਰਸਾਈਕਲ ਤੇ ਆਇਆ, ਕਹਿੰਦਾ ਮਾ- ਉਹਨੂੰ ਪੁੱਛਦਾ, ਤੈਨੂੰ ਕੀ ਹੋਇਆ? ਕਹਿੰਦਾ, ਮੇਰੀ ਨਾ ਕੋਈ ਵਾਲੀਆਂ ਚੁੱਕ ਕੇ ਲਾਹ ਕੇ ਲੈ ਗਿਆ। ਉਹ ਲੜਕਾ ਜਿਹੜਾ ਨਾ ਮੋਟਰਸਾਈਕਲ ਵਾਲਾ, ਉਹਦੇ ਪਿੱਛੇ ਗਿਆ, ਪਰ ਉਹ ਵੀ ਫਿਰ ਵਾਪਸ ਨਹੀਂ ਆਇਆ। ਇਨ ਬਿਟਵੀਨ ਅਸੀਂ ਮੁਹੱਲੇ ਦੇ ਸਾਰੇ ਬੰਦੇ ਬਾਹਰ ਆਏ। ਅਸੀਂ ਕਿਹਾ, ਕੀ ਹੋਇਆ ਵਾ? ਕਹਿੰਦੇ, ਏਦਾਂ ਦਾ ਨਾ ਮੇਰੇ ਪਿੱਛੋਂ ਝੜਪਾ ਮਾਰ ਕੇ ਕੋਈ ਅਹ, ਇੱਕ ਉਹ ਲੜਕਾ ਸੀ, ਉਹ ਮੇਰੀ ਬਾਲੀਆਂ ਲੈ ਗਿਆ ਵਾ ਤੇ ਆਈ ਉਹਨੂੰ ਫਿਰ ਦਵਾ ਦਾਰੂ ਕੀਤੀ। ਔਰ ਮੇਰੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਸ਼ਾਹ ਕਲੋਨੀ ਤੇ ਪਹਿਲੇ ਵੀ ਤਿੰਨ ਚਾਰ ਵਾਰਦਾਤਾਂ ਹੋ ਚੁੱਕੀਆਂ ਵਾ, ਹੁਣ ਵੀ ਇਹ ਨਵੀਂ ਵਾਰਦਾਤ ਹੋਈ ਹੈ। ਮੇਰੀ ਪ੍ਰਸ਼ਾਸਨ ਅੱਗੇ ਮੰਗ ਹੈ, ਸ਼ਾਹ ਕਲੋਨੀ ਦੇ ਵਿੱਚ ਜਾਂ ਪਠਾਨਕੋਟ ਦੇ ਆਏ ਦਿਨ ਬੜੀਆਂ ਵਾਰਦਾਤਾਂ ਹੋ ਰਹੀਆਂ ਇਸ ਕਿਸਮ ਦੀਆਂ, ਜਿੱਥੇ ਨਕੇਲ ਪਾਈ ਜਾਏ ਤਾਂ ਜੋ ਅਸੀਂ ਆਪਣਾ ਜੋ ਆਰਾਮ ਨਾਲ ਕੋਈ ਕੰਮ ਕਾਜ ਕਰ ਰਹੇ ਹਾਂ ਤੇ ਬਾਹਰ ਆ ਰਹੇ ਹਾਂ, ਜਾ ਰਹੇ ਹਾਂ, ਆਰਾਮ ਨਾਲ ਆ ਜਾ ਸਕਦੇ।
ਸੋ ਦੋਸਤੋ, ਇਹ ਪਠਾਨਕੋਟ ਤੋਂ POSU-NAMA ਚੈਨਲ ਲਈ ਦੀਪਕ ਮਨੀ ਦੀ ਇਹ ਰਿਪੋਰਟ ਜਿਹੜੀ ਹੈ ਉਹ ਆਪ ਜੀ ਨੂੰ ਦਿਖਾਈ ਗਈ ਹੈ ਔਰ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਤੇ ਕੰਟਰੋਲ ਕੀਤਾ ਜਾਵੇ ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਖਾਸ ਕਰਕੇ ਬਜ਼ੁਰਗ ਜਿਹੜੇ ਕਿ ਮਾੜਾ ਜਿਹਾ ਹੱਥ ਲੱਗਾ ਨਹੀਂ, ਉਹ ਸੜਕ ਤੇ ਗਿਰ ਜਾਂਦੇ ਆ ਔਰ ਕੰਨਾਂ ਵਿੱਚ ਪਾਈਆਂ ਹੋਈਆਂ ਵਾਲੀਆਂ, ਗਲ ਦੇ ਵਿੱਚ ਪਾਈ ਹੋਈ ਚੇਨ ਜਿਹੜੀ ਹੈ ਉਸ ਨੂੰ ਕਿਸ ਤਰ੍ਹਾਂ ਝੜਪ ਮਾਰ ਕੇ ਲੈ ਜਾਂਦੇ ਆ, ਇਹ ਸਾਰਾ ਤੁਸੀਂ ਸੀਸੀ ਕੈਮਰੇ ਦੇ ਵਿੱਚ ਵੇਖਿਆ ਹੈ। ਇਹ ਪਠਾਨਕੋਟ ਤੋਂ ਜਿਹੜੀ ਨਿਊਜ਼ ਹੈ ਔਰ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ, ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।